ਜੀ।
ਅੱਜ ਤੁਸੀਂ ਵੀ ਪਹੁੰਚੇ ਹੋ ਮੰਡੀ 'ਚ?
ਹਾਂਜੀ ਹਾਂਜੀ, ਮੈਂ ਵੀ ਪਹੁੰਚਿਆ ਅੱਜ ਮੰਡੀ 'ਚ ਮਲੇਰਕੋਟਲਾ।
ਕਿੰਨਾ ਚਿਰ ਹੋ ਗਿਆ ਮੰਡੀ ਲੱਗੀ ਨੂੰ?
ਮੰਡੀ ਲੱਗੀ ਨੂੰ ਤਾਂ ਜੀ ਮੇਰਾ ਖਿਆਲ 2-4 ਦਿਨ ਹੋ ਗਏ ਹੋਣੇ, ਪਰ ਹਜੇ ਅੱਜ ਥੋੜਾ ਜਿਹਾ ਰਸ਼ ਵੱਧ ਹੈ, ਕਿਉਂਕਿ ਅੱਜ ਮੇਰਾ ਖਿਆਲ 28 ਤਰੀਕ ਹੋ ਗਈ ਵੀ 1 ਤਰੀਕ ਨੂੰ ਮੰਡੀ ਮੇਰਾ ਖਿਆਲ ਹੈ ਵੀ ਫੁੱਲ ਭਰ ਜੂਗੀ। ਸਾਰੇ ਮੇਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਸਭ ਨੂੰ, ਦੂਰੋਂ ਨੇੜਿਓਂ ਜਿੰਨੇ ਵਪਾਰੀ ਵਰਗ ਨੇ, ਸ਼ਹਿਰ ਦੇ ਖਰੀਦ ਵਾਲੇ, ਖਰੀਦ ਕਰਨ ਵਾਲੇ, ਲੈਣ ਵਾਲੇ, ਵੇਚਣ ਵਾਲੇ, ਸਭ ਨੂੰ ਹੱਥ ਬੰਨ੍ਹ ਕੇ ਖੁੱਲਾ ਸੱਦਾ ਦਿੱਤਾ ਗਿਆ ਵੀ ਮੰਡੀ ਦੇ ਵਿੱਚ ਪਹੁੰਚੋ। ਮਾਲ ਬਹੁਤ ਸੋਹਣੇ ਤੋਂ ਸੋਹਣਾ, ਹਰ ਤਰ੍ਹਾਂ ਦਾ ਮਾਲ ਆਇਆ ਹੋਇਆ, ਬਹੁਤ ਵਧੀਆ ਮਾਲ ਆਇਆ ਹੈ ਮੰਡੀ ਦੇ ਵਿੱਚ। ਤੇ ਆ ਕੇ ਮੰਡੀ ਦੀ ਰੌਣਕ ਦੇਖੋ ਸਾਰੇ ਜਣੇ, ਦਰਸ਼ਨ ਪਾਓ, ਚੰਗੇ ਬੱਕਰੇ ਲਓ, ਵਧੀਆ ਲਓ ਤੇ ਬੀਟਲ ਲਓ, ਸਰੋਈ ਲਓ, ਰਾਜਸਥਾਨੀ ਲਓ, ਬੀਕਾਨੇਰੀ ਲਓ, ਸੀਕਰ ਵਾਲਾ ਮਾਲ ਲਓ, ਜੋ ਮਰਜ਼ੀ ਵੀ ਮਾਲ ਲਓ। ਮਾਲ ਤੁਹਾਨੂੰ ਦਿਖਾਉਂਦੇ ਆ, ਬਹੁਤ ਵਧੀਆ ਵਧੀਆ ਮਾਲ ਹੈ। ਇੱਧਰ ਵੀ ਮਾਲ ਹੈ ਜੀ। ਹੈਲੋ, ਬਹੁਤ ਚੰਗੇ ਖੱਸੀ ਬੱਕਰੇ ਭਾਰੀ ਜੀ, ਕੁਆਂਟਲ ਕੁਆਂਟਲ ਦੇ, 90-90 ਕਿਲੋ ਦੇ, 80-80 ਕਿਲੋ ਦੇ, ਚੰਗੇ ਤੋਂ ਚੰਗਾ ਕੁਆਲਿਟੀਦਾਰ ਮਾਲ ਹੈ ਜੀ, ਤੁਹਾਨੂੰ ਦਿਖਾ ਰਿਹਾ ਵੀਡੀਓ ਤੇ। ਹਾਂਜੀ ਹਾਂਜੀ, ਬਹੁਤ ਵਧੀਆ ਮਾਲ ਹੈ ਜੀ, ਚਿੱਟਾ ਚਿੱਟਾ ਵੀ ਹੈ ਤੇ ਹੈਦਰਾਬਾਦੀ ਮਾਲ ਦੇ ਬੱਕਰੇ ਬਹੁਤ ਵਧੀਆ ਚੰਗੇ ਬੱਕਰੇ ਨੇ ਜੀ। ਬਹੁਤ ਸੋਹਣਾ ਮਾਲ ਹੈ, ਰਾਜਸਥਾਨੀਆਂ ਦਾ ਆਇਆ ਹੋਇਆ, ਬਹੁਤ ਵਧੀਆ ਕੁਆਲਿਟੀ ਦੇ ਬੱਕਰੇ ਨੇ ਜੀ। ਦੇਖੋ ਤੁਸੀਂ ਸੋਹਣੇ ਸੁਨੱਖੇ ਬੱਕਰੇ। ਉਧਰ ਵੀ ਆ ਜਾ, ਵਧੀਆ ਤੋਂ ਵਧੀਆ ਮਾਲ ਦਿਖਾਉਂਦੇ ਆ ਤੁਹਾਨੂੰ। ਸਭ ਦੇ ਲਈ ਖੁੱਲੇ ਸੱਦੇ ਨੇ ਜੀ, ਪਹੁੰਚੋ। ਮੰਡੀ ਦੀ ਨਾਲ ਦੀ ਨਾਲ ਤੁਹਾਡੇ ਤਾਈਂ ਪਹੁੰਚਾਵਾਂਗੇ ਅਸੀਂ। ਤੇ ਆ ਸਬਜ਼ੀ ਮੰਡੀ ਵੀ ਅਰੇ ਬਹੁਤ ਲੱਗੀ ਹੋਈ ਹੈ, ਸਬਜ਼ੀਆਂ ਵੀ ਇੱਥੇ ਹਰ ਤਰ੍ਹਾਂ ਦੀਆਂ ਪਈਆਂ ਨੇ ਜੀ ਮੰਡੀ ਦੇ ਵਿੱਚ, ਸਾਰਾ ਕੁਝ ਹੈ। ਬਹੁਤ ਵਧੀਆ ਮਾਲ ਹੈ ਜੀ ਇੱਥੇ। ਮਾਲ ਦੀ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ ਸਾਰੇ ਦੀ ਭੇਜ ਕੇ, ਨਾਲ ਦੀ ਨਾਲ ਪਹੁੰਚ ਕਰਾਂਗੇ ਤੁਹਾਨੂੰ ਵੀਡੀਓ ਦੀ। ਵਧੀਆ ਤੋਂ ਵਧੀਆ ਕੁਆਲਿਟੀਦਾਰ ਮਾਲ ਚੰਗਾ ਦੇ ਵਿੱਚੋਂ ਬਹੁਤ ਵਧੀਆ ਵਧੀਆ ਮਾਲ ਹੈ ਜੀ। ਕਿਹੜੇ ਕਿਹੜੇ ਇਲਾਕੇ ਚੋਂ ਆਏ ਹੋ ਜੀ? ਕਿਹੜੇ ਇਲਾਕੇ?
ਬੀਕਾਨੇਰ ਹੈ।
ਬੀਕਾਨੇਰ ਜ਼ਿਲ੍ਹਾ, ਬਹੁਤ ਦੂਰੋਂ ਆਏ ਹੋ ਰਾਜਸਥਾਨ ਤੋਂ।
ਹਾਂ, ਆ ਫਰੂਕ ਭਾਈ ਹੈ ਛਤਰਕੋਟ ਤੋਂ ਮੇਨ ਵਪਾਰੀ।
ਅੱਛਾ ਜੀ, ਅੱਛਾ।
ਆ ਅਬਦੁਲ ਸਤਾਰ ਹੈ।
ਅੱਛਾ ਜੀ, ਅੱਛਾ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਹਾਂ ਜੀ, ਆਏ ਹੁਣ ਫਿਰ ਦੇਖਾਂਗੇ ਜਿਹੜਾ ਮਾਹੌਲ ਮੰਡੀ ਦਾ ਕੀ ਮਾਹੌਲ ਰਹਿੰਦਾ ਹੈ, ਫਿਰ ਦੱਸਾਂਗੇ।
ਅੱਛਾ ਜੀ, ਅੱਜ ਆਏ ਹੋ ਜੀ?
ਹਾਂ, ਹੁਣ ਹੀ ਆਏ।
ਅੱਛਾ ਜੀ, ਅੱਛਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਆਇਆਂ ਦਾ।
ਤੁਸਾਂ ਕੱਲ ਆਓ, ਫਿਰ ਦੱਸਾਂਗਾ।
ਕੋਈ ਨਹੀਂ ਜੀ, ਅਸੀਂ ਤਾਂ ਅੱਜ ਥੋੜਾ ਜਿਹਾ ਇਹ ਪਾ ਦਾਂਗੇ ਵੀਡੀਓ, ਸਭ ਨੂੰ ਦੂਰੋਂ ਨੇੜੋਂ ਬੁਲਾਵਾਂਗੇ, ਖੁੱਲਾ ਸੱਦਾ ਸਭ ਨੂੰ।
ਜੀ ਜੀ ਜੀ।
ਕੱਲ ਤੋਂ ਇੱਥੇ ਆਇਆ ਕਰਾਂਗੇ, ਸੌਦੇ ਸੂਦੇ ਵੀ ਕਰਾਇਆ ਕਰਾਂਗੇ ਤੁਹਾਡੇ।
नहीं, आओ आओ, करवाओ।
ਹਾਂਜੀ ਹਾਂਜੀ ਹਾਂਜੀ।
करवाओ और डालो, वीडियो डालो फटाफट।
ਅੱਜ ਡਾਲ ਦੇਂਗੇ ਅਭੀ।
हाँ, डाल दो।
ਇੱਧਰ ਦੀ ਆ ਬਈ, ਇੱਧਰ ਦੀ ਆ। ਤੁਹਾਡਾ ਕੁਛ ਭੇਜਾਂਗੇ ਜੀ ਦੂਰ ਤੱਕ। ਵਧੀਆ ਕੁਆਲਿਟੀ ਦਾ ਮਾਲ ਹੈ ਜੀ। ਹਾਂਜੀ।
इधर आ, भारी भारी बकरे खड़े हैं, तो गड्डी गड्डी आ जा।
ਸਭ ਬਕਿਆਉਂਗਾ ਮੈਂ ਤਾਂ ਤੇਥੋਂ, 100 ਤੇਥੋਂ ਲੈਣਾ, 100 ਦਵਾਉਣ ਵਾਲੇ ਤੋਂ, ਇਹੀ ਕੰਮ ਹੈ ਮੇਰਾ।
फिर रात को बकरा का वीडियो डाल जल्दी जल्दी कर।
ਹਾਂ, ਸਭ ਦਾ ਮਾਲ ਦਵਾਉਣਾ ਹੈ, ਚਿੰਤਾ ਨਾ ਮੰਨ। ਉਹਨਾਂ ਦੀ ਬਣਾਤੀ ਬਣਾਤੀ ਬਣਾਤੀ। ਹੈਲੋ, ਦੇਖੋ ਜੀ ਡੱਬਾ ਬੱਕਰਾ, ਬਹੁਤ ਅੱਛੀ ਨਸਲ ਦਾ ਬੱਕਰਾ, ਖੱਸੀ ਪੂਰਾ ਪਲਿਆ ਹੋਇਆ ਬੱਕਰਾ ਹੈ। ਵਧੀਆ ਤੋਂ ਵਧੀਆ ਕੁਆਲਿਟੀਆਂ ਦੇ ਮਾਲ ਆ ਉਤਰੇ ਜੀ ਮਲੇਰਕੋਟਲੇ ਮੇ। ਬਹੁਤ ਅੱਛੀ ਨਸਲ ਦੇ ਬੱਕਰੇ ਹੈ, ਬਹੁਤ ਵਧੀਆ ਮਾਲ ਹੈ ਜੀ, ਚੰਗੇ ਸੇ ਚੰਗਾ। ਹਾਂਜੀ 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 ਹਾਂਜੀ। ਕੌਣ ਸੇ ਗਾਂਵ ਤੋਂ ਆਏ?
गाँव केला।
ਕੇਲਾ,
हाँ, बीकानेर से।
ਬੀਕਾਨੇਰ ਲਵੇ ਕੇਲਾ ਗਾਂਵ ਦੇਖਿਓ ਡਾ ਮੇਰੋ ਨੂਨ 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 ਕਰਨ ਸਕਤਾ ਅੱਗੇ ਦੇਖਿਓ, ਗਾਂਵ ਮੈਂ ਵੀ ਗਏ ਹੋ ਮੈਂ ਇੱਕ ਵਾਰੀ।
हाँ, देखो रे। नूर कृष्ण कने। हाँ,
ਕਦ ਆਏ ਹੋ?
परसों आया, कल परसों।
ਅੱਛਾ, ਵਿਕਿਆ ਕੋਈ ਸੇਲ ਹੋਈ ਜੀ?
ਵਿਕੀ ਜਾਂਦੇ।
ਹਾਂਜੀ,
मैंने बता दूं तो कोई।
ਵਿਕੀ ਜਾਂਦੇ ਨੇ।
बिल्कुल बिकी है साहब, शुरू होया अभी तो।
ਅੱਛਾ, ਕੈ ਕਨਾਕ ਵੇਚੇ ਜੀ?
अभी 5 बकरे बेचे हैं।
ਕੀ ਰੇਟ ਤੇ ਵੇਚੇ ਜੀ?
25 दे 40 ऊपर 40 में।
ਅੱਛਾ ਜੀ, 40 40 ਦੇ ਰੇਂਜ 'ਚ ਵੇਚੇ।
हाँ हाँ, 40 40।
ਬਹੁਤ ਵਧੀਆ ਬਾਈ ਦਾ ਕੁਆਲਿਟੀ ਦਾ ਮਾਲ ਹੈ ਜੀ।
हाँ, बिल्कुल 1.5-1.5 कुंटल के बकरे खड़े हैं अभी।
ਅੱਛਾ, ਰਾਜਸਥਾਨ ਦੇ ਵਿੱਚੋਂ ਮਾਲ ਆਇਆ ਜੀ, ਬੀਕਾਨੇਰ ਜ਼ਿਲ੍ਹੇ ਚੋਂ, ਗਾਮ ਕੇਲਾਂ ਤੋਂ। ਬਹੁਤ ਵਧੀਆ ਸਟੈਂਡਰਡ ਦਾ ਮਾਲ ਹੈ ਜੀ। ਆਪ ਸਭ ਨੂੰ ਖੁੱਲਾ ਸੱਦਾ, ਮੰਡੀ ਚੱਲ ਪਈ, ਮੰਡੀ ਦੇ ਵਿੱਚ ਆਉਣ ਦਾ ਸਭ ਵਪਾਰੀਆਂ ਨੂੰ, ਲੈਣ ਨੂੰ, ਦੇਣ ਵਾਲਿਆਂ ਨੂੰ, ਖਰੀਦਣ ਵਾਲਿਆਂ ਨੂੰ, ਸਭ ਨੂੰ ਖੁੱਲੇ ਸੱਦੇ ਨੇ ਜੀ। ਮੰਡੀ ਆ 1 ਤਰੀਕ ਤੋਂ ਭਰਨ ਲੱਗ ਜੂ ਫੁੱਲੋ ਫੁੱਲ।
खुले। हाजी बाबा, हाजी बाबा 100 बकरे लेके आए केला गांव से।
ਹਾਜੀ ਬਾਬਾ 100 ਬੱਕਰੇ ਲੈ ਕੇ ਆਇਆ। ਹਾਜੀ ਜੀ, ਸਲਾਮ ਅਲੈਕਮ।
वालेकुम सलाम।
ਹਾਂਜੀ, ਬੋਲੋ।
हाँ, तो केला ते 100 बकरे ले रहे हैं, बहुत तकड़े बकरे हैं, भारी कीमत रे बकरे हैं, अच्छे बकरे हैं, बढ़िया बकरे हैं।
ਅੱਛਾ ਜੀ, ਅੱਛਾ ਜੀ।
देखो आप।
ਪਰਸੋਂ ਚਲੇ ਥੇ?
हाँ,
अच्छा, परसों चले थे। अच्छा जी,
परसों चले थे, दो दो उतरे, बहुत अच्छे बकरे हैं, बढ़िया क्वालिटी के बकरे हैं, सारे पंजाबी बकरे, तकड़े बकरे हैं।
अच्छा जी, अच्छा जी, ठीक है जी। सारे सेल के बेच के जाओगे?
हाँ, बेच के जाएंगे।
वाह जी वाह जी वाह, धन्यवाद जी तुम्हारा बहुत बहुत।
हाँ, धन्यवाद।
आओ जी, मंडी में पहुंचने का बहुत धन्यवाद। हाँ जी, हाँ जी, ਪੱਠ ਵੇਚਣ ਆਏ ਹੋ?
ਹਾਂਜੀ, ਵੇਚਣ ਆਇਆ ਬਾਈ ਜੀ।
ਉਰੇ ਦੇ ਹੀ ਹੋ?
ਹਾਂਜੀ।
ਬਹੁਤ ਵਧੀਆ ਪੱਠ ਹੈ ਜੀ, ਬਹੁਤ ਕੁਆਲਿਟੀ ਦੀ।
ਹਾਂਜੀ।
ਧੰਨਵਾਦ ਜੀ ਤੁਹਾਡਾ ਪੌਣ ਮੰਡੀ 'ਚ ਪਹੁੰਚਣ ਦਾ, ਬਹੁਤ ਬਹੁਤ ਧੰਨਵਾਦ। ਹਾਂ ਜੀ। 15 ਕੋਈ ਵਿਕਿਆ ਜੀ ਇਨਮੇਂ ਸੇ?
हाँ जी, नहीं क्या।
मिलने लगी है।
60 लाख के जी?
हाँ जी।
60,000 दाम?
हाँ जी।
बहुत थे अगर तो दे देने थे।
बहुत बदल पड़ता है भाई साहब।
अच्छा, चलो जी, बिक जाएंगे, बहुत अच्छा है।
बिकेगा, बिकेगा, बिकेगा।
बहुत धन्यवाद आपका मंडी में पहुंचने के लिए।
बिकेगा। धन्यवाद, धन्यवाद।
सलाम जी। सलाम अलैकुम जी। कौन से गांव ਤੋਂ पहुंचे जी?
हाँ जी।
कौन से गांव से आए?
मैं ले सकता हूँ?
हाँ हाँ।
हाँ जी, हाँ बोले। मैं आया हूँ छत्तरगढ़ से, 465 मंडी और गांव लाखन सर।
लाख। कोई बिके जी, सेल होए कुछ?
हाँ, अभी लग रहे हैं, लग रही लेकिन दे नहीं रहे हैं।
इधर कर लिया करो थोड़ा मेरे कनी।
दे नहीं रहे हैं हम।
इधर करो थोड़ा सा। बिके नहीं?
कि ना, अभी तक बिके नहीं।
अच्छा, कोई नहीं बिका, मुहूर्त खोला नहीं। अच्छा जी, अच्छा जी, बहुत अच्छे पशु हैं तुम्हारे।
अभी तक, क्योंकि इनको चरा रहे हैं। ये थोड़े हाँ।
छत्तरगढ़ से आए हो हैं?
हाँ, 465 लाखन सर।
465 से। मंडी चार है।
हाँ, लाखन सर। हाँ।
ओ
ਪਹਿਲਾਂ ਵਪਾਰ ਕੀਤਾ ਸੀ ਤੁਹਾਡਾ?
रिश्तेदारी? नहीं नहीं नहीं, रिश्तेदारी अपनी।
ਨਹੀਂ, ਜੇ ਰਿਸ਼ਤੇਦਾਰੀ ਹੈ। ਹਾਂ, ਤਾਂ ਫਿਰ ਤਾਂ ਤੁਸੀਂ ਮਾਸ਼ਾਅੱਲਾ ਸਾਡੇ ਬਹੁਤ ਨਜ਼ਦੀਕ ਲੱਗੇ ਹੈ।
हाँ हाँ जी, हाँ जी, हाँ जी। वो लाला नहीं,
ਅੱਛਾ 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 ਅੱਛਾ, ਵੈਰੀ ਗੁੱਡ, ਵੈਰੀ ਗੁੱਡ।
ਮੇਰਾ ਯਾਰ ਬੇਲੀ ਮੇਰੇ ਘਰੇ ਆਉਂਦਾ ਰਿਹਾ।
ਅੱਛਾ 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 ਅੱਛਾ
हाँ जी, बहुत
ਅੱਛਾ।
धन्यवाद। आज तुम्हारी ये वीडियो डाल देंगे भी सबको खुला
ਬਿਲਕੁਲ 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 ਬਿਲਕੁਲ।
देंगे तुम्हारी सबकी मंडी की।
ਹਾਂ, ਠੀਕ ਠੀਕ, ਹਾਂ, ਠੀਕ, ਓਕੇ।
ले ले ले, आजा आजा आजा, बना वीडियो। हाँ जी, हाँ जी,
ਬਾਊ ਜੀ, ਅਸੀਂ ਇੱਕ ਮਿੰਟ ਉਰੇ ਲਿਆ।
हाँ जी।
ਬਾਊ ਜੀ, ਅਸੀਂ ਗੱਡੀਆਂ ਲਿਆ ਲਾਕੜ ਸਾਰਾ ਭਾੜਾ ਦਿੰਦੇ ਨਹੀਂ ਸਾਨੂੰ।
अच्छा जी, अच्छा
ਕਹਿੰਦੇ 31,000 ਤੇ 32,000, ਅਸੀਂ ਮਰੇ ਪਏ, ਕੀ ਕਰੇ ਵਿਚਾਰਾ।
अच्छा जी, कोई नहीं, वो भाड़ा भी तुम्हारा दवाएंगे जी इनसे।
ਅਰੇ ਬਾਊ ਜੀ, 35 35 36 36,000 ਭਾੜਾ ਇੱਕ ਏਕੜ, ਕਹਿੰਦਾ 31 ਲੈ ਲਓ।
नहीं जी, कोई बात नहीं,
ਅਸੀਂ ਤਾਂ ਮਰ ਗਏ ਰਾਤ ਸਾਰਾ ਰਾਤ ਪੁਲਿਸ ਵਾਲੇ ਨੂੰ ਪੈਸੇ ਦੇ ਦੇ ਕੇ।
कोई बात नहीं, इनका माल बिकने दो, भाड़ा तो खुश होकर देंगे आपको
इसको बोल दे 1000 फालतू दे।
ना, दवाएंगे जी तुम्हारे को फालतू क्या, 1500 फालतू दवाएंगे, कोई बात नहीं।
ਚੈਨਲ ਚ ਪਾਵਾਂਗੇ ਆਪਣੇ ਚ। ਹਾਂ ਹਾਂ,
ਸਾਡੇ ਮੰਗੇ ਦਾ ਕੀ ਹਾਲ?
ਵਧੀਆ, ਬਹੁਤ ਵਧੀਆ।
ਚਾਹ ਤਾਂ ਦੱਸੋ।
ਨਾ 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 ਨਾ, ਜਿਉਂਦਾ ਰਹੇ।
ਪੀ ਕੇ ਉਹ ਬੈਠ।
ਨਾ ਬਾਈਆਂ ਦੇ ਬੱਕਰੇ ਦੇਖ ਸਕਦੇ ਹੋ। ਬੋਲਾ।
हाँ जी, राम राम भाई।
राम राम।
कौन से गांव ਤੋਂ आए हो?
नाम है नोरू।
नौरू। कितने पशु लेकर आए हो?
50।
50। कब तुरे थे? काल?
परसों।
परसों। आज आए हो सवेरे?
कल।
कल आए हो। अच्छा जी, कोई बेचा इनमें ते?
हाँ, बेचे तीन चार।
अच्छा, के भाव में बेचे भाई?
अरे कोई 30 ਦਾ, ਕੋਈ 32 ਦਾ, ਕੋਈ 35 ਦਾ।
अच्छा, मतलब बोनी करी जरूर।
हाँ।
तीन बेच दिए। कितने पशु रह गए बेचने वाले?
47।
47। सारे सेल करने के लिए ले आए हो?
हाँ, सारे सेल करने के।
ठीक है जी, बहुत बढ़िया माल है तुम्हारा। घर के डालते इनको खुराक खुरूक?
इनको डालते हैं छोले, चने, गेहूं, बाजरा।
अच्छा। अच्छा, एक ही जगह बैठे रहते हैं, फेर के ले आओ?
हाँ, एक जगह ना, एक जगह बाड़ा
अच्छा, घर इतना चराओ, फार्म बनाया हुआ है?
फार्म।
अच्छा, ਸੁੱਤੇ ਰਹੇ ਸਾਰਾ ਦਿਨ ਖਾ ਪੀ ਕੇ। ਜੰਡੀ ਦਾ ਲੂਣ ਵੀ ਪਾਉਂਦੇ ਹੋ?
हाँ, ਜੰਡੀ ਦਾ, ਗੁਆਰੀ ਦਾ।
ਔਰ ਗੁਆਰੀ ਦਾ। ਮਹਿੰਗਾ ਹੋਣਾ ਸੌਦਾ ਬੜਾ।
ਮਹਿੰਗਾ।
ਅੱਛਾ, ਕੇ ਰੇਟ ਪਾਉ?
ਪੱਤੀ 25 ਰੁਪਏ ਕਿਲੋ ਹੈ।
ਤੇਰੇ ਵੀ 25 ਹੈ। ਅੱਛਾ ਜੀ, ਔਰ ਨੀਰਾ?
ਨੀਰਾ 15।
ਖੁਰਾਕ ਬਹੁਤ ਪਾਉਂਦੇ ਹੋ, ਖਰਚਾ ਜ਼ਿਆਦਾ ਕਰੀ ਖੜੇ ਹੋ ਮਾਲ ਤੇ, ਪੈਸੇ ਪਤਾ ਨਹੀਂ ਇੰਨੇ ਪੂਰੇ ਹੋਣ ਨਾ ਵੀ ਹੋਣ, ਇਹ ਰਿਸਕ ਹੈ, ਰਿਸਕ ਹੈ।
ਬਹੁਤ ਬਹੁਤ। ਨਹੀਂ ਹੁੰਦੇ, ਨਹੀਂ ਹੁੰਦੇ, ਨਹੀਂ ਹੁੰਦੇ।
ਹਾਂਜੀ, ਵਪਾਰੀਆਂ ਦਾ ਕੰਮ ਹੈ।
ਸੱਠੇ ਵਾਲਾ ਕੰਮ ਹੈ, ਲੱਗ ਗਿਆ ਤਾਂ ਸੱਠਾ ਹੈ, ਨਹੀਂ ਕੰਮ ਇਕੱਠਾ ਹੈ।
ਇਕੱਠਾ ਹੈ ਜੀ।
ਹਾਂਜੀ, ਬਾਕੀ ਬਾਤਚੀਤ ਮੁੰਡਾ ਕਰੂਗਾ ਤੁਹਾਡੇ ਨਾਲ।
ਠੀਕ।
ਤੇ ਬੱਕਰੇ ਦੇਖ ਸਕਦੇ ਹੋ। ਤੇ ਇਹਨਾਂ ਦੀ ਉਮਰ ਕਿੰਨੀ ਕਿੰਨੀ ਕੁ ਹੈ ਜੀ?
ਇਹ ਭਾਈ ਕੋਈ 1.5 ਸਾਲ ਦਾ ਹੈ, ਕੋਈ 2 ਸਾਲ ਦਾ ਹੈ, ਕੋਈ 2.5 ਸਾਲ ਦਾ ਹੈ। ਆ 1.5 ਸਾਲ ਦਾ ਹੈ, ਇਹ 2 ਸਾਲ ਦਾ ਬੱਕਰਾ।
ਅੱਛਾ, ਤੇ ਵਜਨ ਵੁਜਨ ਕਿੰਨਾ ਕੁ ਇਹਨਾਂ ਚ?
ਅੱਛਾ ਜੀ,
ਇਹਦੇ ਚ ਹੋਣਾ 90 ਕਿਲੋ ਵਜਨ।
ਪੂਰੇ ਦਿਨ ਦੀ ਫਲੈਸ।
ਅੱਛਾ,
ਇਹ 80 ਕਿਲੋ ਪਲੱਸ ਹੈ।
ਹਾਂ ਜੀ, 80 ਕਿਲੋ।
ਤੇ ਬਾਕੀ ਆਹ ਮਾਲ ਆ?
ਆ ਮਾਲ ਮੰਨ ਕੇ ਚੱਲੋ ਕੋਈ 70 ਕਿਲੋ, ਕੋਈ 75 ਕਿਲੋ, ਕੋਈ 35 ਕਿਲੋ।
ਅੱਛਾ, ਸਾਰਾ ਸੇਲ ਵਾਸਤੇ ਹੈ?
ਹਾਂ, ਸਾਰਾ ਸੇਲ ਵਾਸਤੇ ਜੀ।
ਆਏ ਸਾਲ ਆਉਣੇ ਆਇਆ ਪਰ ਮੰਡੀ ਮੇ?
ਹਾਂ, ਇਸ ਸਾਲ ਆਉਂਦੇ ਹਾਂ, ਆਈ ਸਾਲ।
ਆਏ ਸਾਲ, ਆਏ ਸਾਲ ਆਉਂਦੇ ਨੇ। ਤੇ ਕਿਹੜੀ ਨਸਲ ਦਾ ਮਾਲ ਹੈ ਇਹ?
ਇਹ ਬਿੱਟਲ ਵੀ ਹੈ ਤੇ ਦੋਗਲਾ ਚ ਮਿਲੂਆ ਮਾਲ ਹੈ।
ਅੱਛਾ। ਅੱਛਾ, ਮੇਰੀ ਮਾਲ ਵੀ ਹੈ, ਰਾਜਸਥਾਨੀ ਮਾਲ ਵੀ ਹੈ, ਬੀਟਲ ਵੀ ਹੈ।
ਹਾਂ ਹਾਂ, ਗੋਲ ਮਾਲ ਹੈ, ਗੋਲ ਭਾਰੀ ਮਾਲ ਹੈ।
ਅੱਛਾ, ਹਾਂ,
ਹਾਂ, ਬਣਾਏਂਗੇ ਬਣਾਏਂਗੇ, ਵੀਡੀਓ ਬਣਾਏਂਗੇ।
ਬੱਕਰੇ ਦੇਖ ਸਕਦੇ ਹੋ ਬਾਈਆਂ ਦੇ, 40-50 ਲਿਆਏ ਨੇ ਇਕੱਠੇ ਕਰਕੇ।
ਫੋਟੋ ਆਉਂਦੀ ਹੈ ਮੇਰੀ ਇਹਦੇ 'ਚ?
ਹਾਂ ਹਾਂ, ਸੇਲ ਵਾਸਤੇ ਨੇ। ਤੇ ਮੁੱਲ ਮੱਲ ਲੱਗ ਰਿਹਾ ਹੈ ਮੰਡੀ 'ਚ ਪੂਰਾ। ਤੇ ਵਪਾਰੀ ਪੂਰੇ ਆਏ ਹੋਏ ਨੇ ਜੀ ਮੰਡੀ 'ਚ?
ਨਹੀਂ, ਅਜੇ ਘੱਟ ਹੈ ਬਾਈ,
ਇੱਕ
ਅੱਛਾ ਵੀ।
ਦਿਨ ਵਾਲੇ ਪਏ ਨੇ ਅਜੇ,
ਤਰੀਕ ਤੋਂ ਬਾਅਦ ਆਉਣਾ,
ਅੱਛਾ
ਦਿਨ 13 ਦਿਨ ਪਏ ਨੇ ਹੋਏ।
ਇੱਕ ਤਰੀਕ ਤੋਂ ਬਾਅਦ।
ਅੱਛਾ,
ਹਾਂ ਜੀ, ਇੱਕ ਤਰੀਕ ਤੋਂ ਬਾਅਦ ਵਪਾਰੀ ਆਉਣਾ।
ਹਾਂ, ਇੱਕ ਤਰੀਕ ਬਾਅਦ ਮੰਨੋ, ਅਸਲੀ 6-7 ਤਾਰੀਖ ਨੂੰ ਬਾਅਦ ਮੇਂ ਜ਼ੋਰ ਖਾਊਗਾ ਕੰਮ।
ਹਾਂ ਹਾਂ ਜੀ, ਹਾਂ ਜੀ, 7-8 ਨੂੰ, 8-7 ਨੂੰ ਪੂਰਾ ਜ਼ੋਰ ਪੈਣਾ ਜੀ ਇਹਦੇ 'ਚ।
ਹਾਂ, ਅਜੇ ਲੈਂਦਾ ਕੋਈ ਖੁੱਲੀ ਥਾਂ, ਉਹ ਲੈਂਦਾ ਵਿਚਾਰਾ ਕਿਹੜੀ ਥਾਂ ਲੈਂਦਾ ਜੀ।
ਹਾਂ ਜੀ, ਮੇਥੀ ਦੀ ਵੀਡੀਓ ਬਣਾਓ ਜੀ।
ਮਮੀਤੀ ਨਸਲ ਹੈ? ਕਿਹੜੀ ਨਸਲ ਹੈ ਇਹ?
ਆ ਮੇਵਾਤੀ।
ਮਮੀਤੀ। ਖੱਸੀ ਹੈ?
ਬੱਕਰਾ ਕਹਿ
ਖੱਸੀ। ਕਿੰਨਾ ਵਜਨ ਹੋਊਗਾ ਇਹਦਾ?
ਕੁਆਂਟਲ ਹੈ।
ਕੁਆਂਟਲ।
ਬਹੁਤ ਅੱਛਾ ਬੱਕਰਾ।
ਮੈਂ ਇੱਕ ਨੰਬਰ ਦੀ ਚੀਜ਼ ਹੈ।
6 ਵੇਚਤੇ।
ਵੀਡੀਓ ਪਾਓਗਾ।
ਹਾਂ, ਵੀਡੀਓ ਪਾਵਾਂਗੇ, ਪਾਵਾਂਗੇ ਨਾ ਜੀ।
हाँ हाँ, दुग्गा है, देख तो लिया।
ਹਾਂ, ਇਹ ਜ਼ਿਆਦਾ
हाँ भाई।
ਉਹ ਕਹਿ ਰਹਾ।